ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ 28 ਤਰੀਕ ਹੈ। ਕੱਲ੍ਹ ਨੂੰ 28 ਤਰੀਕ ਨੂੰ ਵਿਧਾਇਕਾਂ ਦੇ ਅਸੀਂ ਘਰ ਘੇਰਨ ਜਾ ਰਹੇ ਹਾਂ। ਘਰ ਅਸੀਂ ਕਿਉਂ ਘੇਰਦੇ ਹਾਂ ਕਿ ਜਦੋਂ ਇਹ ਪਿੰਡਾਂ ਦੇ ਵਿੱਚ ਆਉਂਦੇ ਆ, ਕੋਈ ਸਾਡੀ ਗੱਲ ਨਹੀਂ ਸੁਣਦੇ, ਕੋਈ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣਗੇ। ਅਸੀਂ ਇਹਨਾਂ ਤੋਂ ਆਪਦੇ ਸਵਾਲਾਂ ਦੇ ਜਵਾਬ ਮੰਗਣੇ ਆ, ਇਸ ਲਈ ਅਸੀਂ ਇਹਨਾਂ ਦੇ ਘਰ ਘੇਰਦੇ ਹਾਂ। ਬਾਕੀ ਇਹ ਸਾਰੇ ਭੜਕਾਊ ਬਿਆਨ ਦਿੰਦੇ ਆ ਕਿ ਸਾਡੇ ਜੋ ਅਸੀਂ ਮਜ਼ਦੂਰ ਕਿਸਾਨ ਆ, ਸਾਡੇ ਵਿੱਚ ਇਹ ਫੁੱਟ ਪਾਉਂਦੇ ਆ। ਅਸੀਂ ਆਪਦੇ ਵਿੱਚ ਫੁੱਟ ਨਹੀਂ ਪਾਉਣੀ ਚਾਹੁੰਦੇ। ਅਸੀਂ ਕਿਸਾਨ ਮਜ਼ਦੂਰ ਸਾਹਿਬ ਅਸੀਂ ਇੱਕ ਹੈਗੇ। ਇਹ ਕਹਿੰਦੇ ਅਸੀਂ ਗਰੀਬ ਆ, ਅਸੀਂ ਇਹ ਆ, ਉਹ ਆ। ਇਸ ਤਰ੍ਹਾਂ ਦੇ ਭੜਕਾਊ ਬਿਆਨ ਦੇਣ ਦੀ ਇਹਨਾਂ ਨੂੰ ਕੋਈ ਲੋੜ ਨਹੀਂ। ਬਾਕੀ ਹੰਸਰਾਜ ਹੰਸ ਜੋ ਕਹਿ ਰਿਹਾ, ਸਾਰਿਆਂ ਨੂੰ ਪਤਾ ਹੈ ਭੈਣ ਭਰਾਵਾਂ ਨੂੰ। ਕੱਲ੍ਹ ਨੂੰ ਵੱਧ ਚੜ੍ਹ ਕੇ ਸਾਰੇ ਭੈਣ ਤੇ ਭਰਾ ਆਪਾਂ ਇਹਨਾਂ ਦੇ ਸਾਰਿਆਂ ਦੇ ਘਰ ਘੇਰਾਂਗੇ ਤੇ ਇਹਨਾਂ ਦੇ ਕੋਲੋਂ ਆਪਾਂ ਆਪਦੇ ਸਵਾਲਾਂ ਦੇ ਜਵਾਬ ਮੰਗਾਂਗੇ। ਸਾਨੂੰ ਸਾਡੇ ਜਵਾਬ ਸਹੀ ਦੇ ਦੇਣ ਤਾਂ ਅਸੀਂ ਫੇਰ ਉਹ ਕਰਾਂਗੇ, ਨਹੀਂ ਓਨਾ ਚਿਰ ਅਸੀਂ ਇਹਨਾਂ ਦੇ ਘਰ ਘੇਰਾਂਗੇ। ਕੱਲ੍ਹ ਸਾਡਾ ਸ਼ਾਂਤਮਈ ਇਹਨਾਂ ਦੇ ਬਾਰਾਂ ਦੇ ਅੱਗੇ ਧਰਨਾ ਦਿੱਤਾ ਜਾਣਾ ਹੈ ਤੇ ਅਸੀਂ ਆਪਦਾ ਧਰਨਾ ਦੇਵਾਂਗੇ, ਸ਼ਾਂਤਮਈ ਢੰਗ ਨਾਲ ਧਰਨਾ ਦੇਵਾਂਗੇ ਤੇ ਸਾਡੇ ਸਾਰੇ ਸਵਾਲਾਂ ਦੇ ਜਵਾਬ ਸਾਨੂੰ ਦੇਣ। ਤੇ ਇਹੋ ਜਿਹੀਆਂ ਫਾਲਤੂ ਵਾਧੂ ਕਿਸਾਨਾਂ ਦੇ ਬਾਰੇ ਜਾਂ ਮਜ਼ਦੂਰਾਂ ਬਾਰੇ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਅਸੀਂ ਕਿਸਾਨ ਮਜ਼ਦੂਰ ਇੱਕ ਹੈ, ਇੱਕੋ ਹੀ ਅਸੀਂ ਸੰਘਰਸ਼ ਲੜਦੇ ਹਾਂ, ਇੱਕੋ ਹੀ ਸਾਡਾ ਕਿੱਤਾ ਹੈ ਤੇ ਇੱਕੋ ਹੀ ਸਾਡਾ ਕੰਮ ਹੈ। ਅਸੀਂ ਆਪਦੇ ਸ਼ਾਂਤਮਈ ਢੰਗ ਨਾਲ ਆਪਦੇ ਕੰਮ ਕਰ ਰਹੇ ਹਾਂ। ਸਾਡੇ ਵਿੱਚ ਇਹਨਾਂ ਨੂੰ ਟੰਗ ਅੜਾਉਣ ਦੀ ਕੋਈ ਲੋੜ ਨਹੀਂ। ਇਹਨਾਂ ਨੇ ਆਪਦੀਆਂ ਵੋਟਾਂ ਲੈਣੀਆਂ, ਜੋ ਮਰਜ਼ੀ ਕੁਛ ਕਰਨ, ਆਪਦੀਆਂ ਵੋਟਾਂ ਕਿਸੇ ਤੋਂ ਲੈਣ ਨਾ ਲੈਣ, ਸਾਡਾ ਵੋਟਾਂ ਨਾਲ ਕੋਈ ਮਤਲਬ ਨਹੀਂ, ਕੋਈ ਸਾਡਾ ਵਿਚਾਰ ਨਹੀਂ।